ਹਾਂਜੀ ਸਾਥੀਓ, ਅਸੀਂ ਪਿੰਡ ਨਗਰਾਣਾ ਦੇ ਵਿੱਚ ਪਹੁੰਚੇ ਹਾਂ। ਜਿਵੇਂ ਕਿ ਤੁਸੀਂ ਸਾਡੇ ਪਿੱਛੇ ਦੇਖ ਰਹੇ ਹੋ, ਇੱਕ ਸਕੂਲ ਵੈਨ ਆ। ਇਹ ਸਕੂਲ ਵੈਨ ਨਿਊ ਏਰਾ ਕਾਲਜ ਦੀ ਇਹ ਵੈਨ ਆ, ਜੋ ਕਿ ਸੰਤ ਨਗਰ ਤੇ ਹਰੀਪੁਰਾ ਦੇ ਵਿਚਾਲੇ ਕਾਲਜ ਆ। ਇੱਥੇ ਅੱਜ ਸਵੇਰ ਕੁਛ ਇੱਥੇ ਝਗੜਾ, ਥੋੜੀ ਦੇਰ ਪਹਿਲਾਂ ਹੀ ਝਗੜਾ ਹੋਇਆ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇੱਥੇ ਖੂਨ ਵੀ ਡੁੱਲਿਆ, ਗੋਲੀ ਚੱਲੀ ਆ। ਬਾਕੀ ਅਸੀਂ ਪੂਰੀ ਜਾਣਕਾਰੀ ਲੈਂਦੇ ਆ ਕਿ ਇਹ ਕੀ ਕਾਰਨ ਹੈ ਇਹ ਝਗੜੇ ਦਾ। ਪਿੰਡ ਦੇ ਲੋਕ ਇੱਥੇ ਖੜੇ ਆ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਆ। ਆਜੋ ਜੀ। ਬਾਈ ਜੀ, ਇਹ ਸਾਨੂੰ ਦੱਸੇ, ਜਿਹੜੀ ਸਵੇਰ ਇੱਥੇ ਗੋਲੀ ਚੱਲੀ ਆ ਨਗਰਾਣੇ, ਇਹ ਕੀ ਕਾਰਨ ਹੈ?
ਵੈਨ ਆ ਰਹੀ ਸੀ ਇਧਰੋਂ, ਪਿੰਡ ਚੋਂ, ਨਗਰਾਣੇ ਤੋਂ ਆ ਰਹੀ ਸੀਗੀ। ਤੇ ਸਤਨਾਮ ਸਿੰਘ ਤੇ ਇੱਕ ਉਹਦਾ ਲੜਕਾ ਸੀ, ਦੋਨੇ ਪਿਓ ਪੁੱਤ ਆਏ ਨੇ ਤੇ ਉਹਨਾਂ ਨੇ ਟਰੈਕਟਰ ਲਾਇਆ, ਇੱਕ ਗੱਡੀ ਲੈ ਕੇ ਆਏ ਸੀ ਜੀ। ਉਹਨਾਂ ਨੇ, ਸਤਨਾਮ ਸਿੰਘ ਨੇ ਵਿੱਚੋਂ ਆਪਣੇ ਡਰਾਈਵਰ ਨੂੰ ਕੱਢ ਕੇ ਬਾਹਰ ਗੱਡੀ ਦੇ ਵਿੱਚੋਂ ਤੇ ਮਾਰ ਕੁਟਾਈ ਸ਼ੁਰੂ ਕਰਤੀ ਜੀ।
ਕੀ ਕਾਰਨ ਮੰਨਦੇ ਮਾਰ ਕੁਟਾਈ?
ਵੇਖੋ ਜੀ, ਇਹਦਾ ਕੋਈ ਕਾਰਨ ਅਜੇ ਪਤਾ ਨਹੀਂ ਲੱਗਾ ਜੇ, ਪਤਾ ਲੱਗੇਗਾ ਜਦੋਂ ਮਤਲਬ ਉਹਨੂੰ ਹੋਸ਼ ਆਏਗੀ।
ਜੀ।
ਤੇ ਉਹਨਾਂ ਦੇ ਬਾਅਦ ਚ ਫਾਇਰਿੰਗ ਸ਼ੁਰੂ ਕਰਤੀ ਜੀ ਉਹਨਾਂ ਨੇ।
ਅੱਛਾ, ਮਤਲਬ ਉਹਨਾਂ ਦੇ ਹਥਿਆਰ ਕੋਲ ਹੀ ਸੀ ਉਸ
ਹਾਂਜੀ, ਹਥਿਆਰ ਬਹੁਤ ਸੀ ਜੀ ਉਹਨਾਂ ਦੇ ਕੋਲ, ਸੰਦਰਭ ਮੁਤਾਬਿਕ ਹੈ ਜੀ, ਗੱਡੀ ਪੂਰੀ ਹਥਿਆਰਾਂ ਨਾਲ ਭਰੀ ਹੋਈ ਸੀ ਉਹਨਾਂ ਨੇ ਜੀ। ਤੇ ਉਹ ਮੰਨ ਲਓ ਇੱਕ ਬੱਚੇ ਦੇ ਲੱਗੀ ਹੈ ਗੋਲੀ ਤੇ ਬਾਕੀ ਪਰਿਵਾਰ ਦੇ ਤਿੰਨ ਚਾਰ ਜੀਆਂ ਦੇ ਲੱਗੀ ਹੈ ਜੀ।
ਜਿੰਨੇ ਜਿਹੜੇ ਪਰਿਵਾਰ ਦੇ ਜੀ, ਉਹ ਡਰਾਈਵਰ ਦਾ ਪਰਿਵਾਰ ਹੀ ਸੀ?
ਹਾਂਜੀ, ਹਾਂਜੀ, ਉਹਨਾਂ ਦਾ ਪਰਿਵਾਰ ਹੀ ਸੀਗਾ ਜੀ।
ਮਤਲਬ ਇਹ ਵੈਨ ਤੇ ਉਹ ਲੋਕਲ ਹੀ ਇੱਥੋਂ ਨਗਰਾਣੇ ਦੇ ਹੀ ਆ?
ਹਾਂਜੀ, ਨਗਰਾਣੇ ਦੇ ਲੋਕਲ ਹੈ ਜੀ।
ਅੱਛਾ, ਤੇ ਇਹ ਕੋਈ ਪੁਰਾਣੀ ਰੰਜਿਸ਼ ਮੰਨਦੇ ਹੋ ਜਾਂ ਕੋਈ ਹੋਰ ਕਾਰਨ?
ਵੇਖੋ ਜੀ, ਹੁਣ ਤੇ ਪਤਾ ਲੱਗੇਗਾ ਬਾਅਦ ਚ ਹੀ, ਹੁਣ ਕੀ ਕੋਈ ਗੱਲਬਾਤ ਬਣੀ ਹੈ ਜੀ।
ਜਿਹੜਾ ਸਤਨਾਮ ਸਿੰਘ ਦਾ, ਉਹਨਾਂ ਦੇ ਪਿਤਾ ਜੀ ਦਾ ਤੁਸੀਂ ਨਾਮ ਲੈ ਰਹੇ ਹੋ, ਉਹ ਵੀ
ਨਹੀਂ, ਸਤਨਾਮ ਸਿੰਘ ਤੇ ਉਹਦਾ ਬੇਟਾ, ਦੋਨੇ ਪਿਓ ਪੁੱਤ ਆਏ।
ਅੱਛਾ, ਅੱਛਾ, ਉਹਨਾਂ ਦਾ ਬੇਟਾ ਸੀ।
ਹਾਂਜੀ, ਬੇਟਾ ਹੈ।
ਉਹ ਵੀ ਨਗਰਾਣੇ ਦੇ ਹੀ ਆ?
ਨਗਰਾਣੇ ਦੇ ਨਾਲ।
ਡਰਾਈਵਰ ਵੀ ਨਗਰਾਣੇ ਦੇ ਹੀ?
ਹਾਂਜੀ, ਹਾਂਜੀ, ਉਹ ਵੀ ਨਗਰਾਣੇ।
ਤੇ ਬੱਚਿਆਂ ਦਾ ਕਿੰਨਾ ਕੁ ਨੁਕਸਾਨ ਹੈ?
ਬੱਚੇ ਇੱਕ ਤੇ ਗੋਲੀ ਲੱਗੀ ਹੈ ਜੀ।
ਅੱਛਾ, ਬਾਕੀ ਬੱਚੇ, ਹੋਰ ਵੀ ਬੱਚੇ ਸੀ?
ਹਾਂਜੀ, ਹੋਰ ਬੱਚੇ ਸੀ, ਬਾਕੀ ਉਹ ਸੇਫ ਨੇ ਜੀ।
ਹਾਂਜੀ, ਤੇ ਇਹ ਬੱਚਿਆਂ ਨੂੰ ਹੁਣ ਕਿਤੇ ਰੈਫਰ ਕਰ ਦਿੱਤਾ?
ਹਾਂਜੀ, ਹਾਂਜੀ, ਸਰਸੇ ਲੈ ਗਏ ਜੀ।
ਠੀਕ ਹੈ ਜੀ, ਠੀਕ ਹੈ। ਹਾਂਜੀ ਸਾਥੀਓ, ਸਾਡੇ ਨਾਲ ਇਸੇ ਪਿੰਡ ਦੇ ਸਰਪੰਚ ਸਾਹਿਬ ਦੇ ਭਰਾ ਸਰਦਾਰ ਗੁਰਮੀਤ ਸਿੰਘ ਜੀ ਵੀ, ਉਹ ਵੀ ਦੱਸਣਗੇ। ਸਰ, ਕੀ ਇਹ ਘਟਨਾ ਹੋਈ ਇੱਥੇ ਸਰ?
ਇਹ ਸਵੇਰੇ ਸਵੇਰੇ ਵੈਨ ਲੈ ਕੇ ਚੱਲਾ ਸੀ ਮੁੰਡਾ ਆਪਣੇ ਸਕੂਲ ਦੀ, ਨਿਊ ਏਰਾ ਸਕੂਲ ਦੀ ਵੈਨ ਚਲਾਉਂਦਾ।
ਹਾਂਜੀ।
ਤੇ 8-10 ਬੱਚੇ ਸੀ ਵਿੱਚ, ਤੇ ਇੱਥੇ ਕੋਈ ਪਹਿਲਾਂ ਹੀ ਅੱਗੇ ਸਾਧਨ ਲਾ ਕੇ ਖੜਾ ਸੀ, ਕੋਈ ਟਰੈਕਟਰ ਜਾਂ ਗੱਡੀ।
ਮਤਲਬ ਪਹਿਲਾਂ ਪਲੈਨਿੰਗ ਦੇ ਹਿਸਾਬ ਨਾਲ ਤੁਹਾਡੇ?
ਪਲੈਨਿੰਗ ਦੇ ਹਿਸਾਬ ਨਾਲ ਹੀ ਹੋਏਗਾ ਜੀ। ਹੁਣ ਮੰਨ ਲਓ ਅਸੀਂ ਤਾਂ ਉਸ ਟਾਈਮ ਘਰ ਸੀ, ਬਾਕੀ ਇੱਥੇ ਪਿੰਡ ਦੇ ਕਾਫੀ ਲੋਕ ਉਸ ਟਾਈਮ ਆ ਗਏ ਸੀ ਕਿ ਕੌਣ ਸੀ ਬੰਦੇ, ਕਿਵੇਂ ਸੀ, ਪਿੰਡ ਦੇ ਦੱਸੇ ਜਾ ਰਹੇ ਆ ਜਿਨ੍ਹਾਂ ਨੇ ਹਮਲਾ ਕੀਤਾ ਜੀ।
ਜਿਨ੍ਹਾਂ
ਬੱਚੇ ਦੇ ਵੀ ਗੋਲੀ ਲੱਗੀ ਹੈ, ਬਾਕੀ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਤਿੰਨਾਂ ਦੇ ਲੱਗੀ, ਚਾਰਾਂ ਮੈਂਬਰਾਂ ਦੇ ਲੱਗੀ ਹੈ ਬੱਚੇ ਸਮੇਤ।
ਅੱਛਾ।
ਹਾਂ, ਇੱਕੋ ਪਰਿਵਾਰ ਦੇ ਨੇ ਜਿਨ੍ਹਾਂ ਦੇ ਲੱਗੀ।
ਕਿਸੇ ਦੀ ਜਾਨ ਤਾਂ ਨਹੀਂ ਗਈ?
ਨਹੀਂ ਨਹੀਂ ਜੀ, ਜਾਨ ਤੇ ਨਹੀਂ ਗਈ, ਲੇਕਿਨ ਗੋਲੀਆਂ ਤੇ ਲੱਗੀਆਂ ਨੇ ਜੀ ਚਾਰਾਂ ਦੇ, ਬੱਚੇ ਦੇ
ਜਿਹੜੇ ਹਥਿਆਰ ਸੀ, ਉਹਨਾਂ ਨੇ ਗੋਲੀਆਂ ਚਲਾਈਆਂ, ਉਹ ਪਹਿਲਾਂ ਹੀ ਉਹਨਾਂ ਦੇ ਕੋਲ ਸੀ?
ਕੋਲ ਸੀ ਜੀ।
ਇਹਦਾ ਮਤਲਬ ਇਹ ਸਮਝ ਲਈਏ ਕਿ ਇਹ ਸਾਜ਼ਿਸ਼ ਦੇ ਤਹਿਤ ਹੀ ਹੈ?
ਹਾਂ, ਸਾਜ਼ਿਸ਼ ਦੇ ਤਹਿਤ ਹੀ ਹੋ ਸਕਦਾ ਜੀ ਬਿਲਕੁਲ। ਜਿਹੜਾ ਸਵੇਰ ਸਵੇਰ ਰੋਕੀ ਵੈਨ ਕੋਈ, ਅੱਜ ਤੇ ਉਹ ਹੋਇਆ ਨਹੀਂ ਕੋਈ ਰੌਲਾ, ਪਹਿਲਾਂ ਦਾ ਕੋਈ ਹੋਵੇ ਤਾਂ ਕਹਿ ਨਹੀਂ ਸਕਦੇ ਜੀ ਆਪਾਂ।
ਚਲੋ, ਧੰਨਵਾਦ ਜੀ।
ਹਾਂਜੀ।
ਹਾਂਜੀ ਸਾਥੀਓ, ਜਿਵੇਂ ਕਿ ਅਸੀਂ ਇਹ ਪਿੰਡ ਨਗਰਾਣਾ ਦੇ ਵਿੱਚ ਦਿਖਾਏ, ਸਵੇਰ ਸਵੇਰ ਦੇ ਟਾਈਮ ਇਹ ਗੋਲੀ ਚੱਲੀ ਹੈ। ਹੁਣ ਤੁਸੀਂ ਇਸ ਘਟਨਾ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ। ਧੰਨਵਾਦ ਜੀ।